Bhagwant Mann ਨੂੰ ਲੱਗਾ, ਕਿਉਂਕਿ ਭਗਵੰਤ ਮਾਨ ਦੇ ਬੀਬੀਆਂ, ਘਰ ਦੀਆਂ ਬੀਬੀਆਂ ਤੇ ਵੀ ਅਕਾਲੀ ਦਲ ਟਿੱਪਣੀਆਂ ਕਰਦੇ ਨੇ। ਹੁਣ ਉਹਨਾਂ ਨੂੰ ਲੱਗਾ ਕਿ ਬਾਦਲ ਤੇ ਸਾਰੇ ਹੀ ਹਾਰ ਗਏ, ਵੱਡਾ ਬਾਦਲ ਸਾਹਿਬ ਹਾਰ ਗਏ ਸੀ, ਸੁਖਬੀਰ ਸਿੰਘ ਬਾਦਲ ਹਾਰ ਗਏ, ਬਿਕਰਮ ਸਿੰਘ ਮਜੀਠੀਆ ਹਾਰ ਗਏ, ਆਦੇਸ਼ ਪ੍ਰਤਾਪ ਸਿੰਘ ਕੈਰੋਂ ਹਾਰ ਗਏ ਤੇ ਹੋਰ ਵੀ ਇਹਨਾਂ ਦੇ ਜਿਹੜੇ ਦੂਰਲੇ ਰਿਸ਼ਤੇਦਾਰ ਸੀ ਉਹ ਵੀ ਹਾਰ ਗਏ। ਉਹ ਕਹਿੰਦੇ ਕਿ ਇੱਕੋ ਰਹਿ ਗਈ, ਉਹਦੇ ਗਲ ਦੇ ਵਿੱਚ ਵੀ ਹਾਰ ਪਾ ਦਿਓ। ਹਾਲਾਂਕਿ ਹਰਸਿਮਰਤ ਕੌਰ ਬਾਦਲ ਦਾ ਨਾਮ ਨਹੀਂ ਲਿਆ, ਲੇਕਿਨ ਬਠਿੰਡੇ ਤੋਂ ਇਸ ਟਾਈਮ ਪਾਰਲੀਮੈਂਟ ਮੈਂਬਰ ਕੌਣ ਨੇ? ਉਹ ਹਰਸਿਮਰਤ ਕੌਰ ਬਾਦਲ ਨੇ। ਹੁਣ ਇਹ ਕਹਿ ਰਹੇ ਨੇ ਕਿ ਉਹਨਾਂ ਨੂੰ ਹਰਾ ਦਿਓ, ਇੱਕ ਵਾਰ ਉਹਨਾਂ ਦੇ ਗਲ ਦੇ ਵਿੱਚ ਵੀ ਹਾਰ ਦਾ ਹਾਰ ਪਵਾ ਦਿਓ, ਕਿਉਂਕਿ ਹੁਣ ਲੋਕ ਸਭਾ ਬਿਲਕੁਲ ਨੇੜੇ ਰਹਿ ਗਈ ਹੈਗੀ ਹੈ ਤੇ ਬਠਿੰਡੇ ਦੇ ਲੋਕਾਂ ਨੇ ਦੇਖਣਾ ਹੈਗਾ ਕਿ ਤੁਹਾਡੇ ਗਲ ਦੇ ਵਿੱਚ ਹਾਰ ਪਾਉਣੀ ਆ, ਝਾੜੂ ਵਾਲਿਆਂ ਦੇ ਗਲ ਦੇ ਵਿੱਚ ਹਾਰ ਪਾਉਣੀ ਆ ਜਾਂ ਹਰਸਿਮਰਤ ਕੌਰ ਬਾਦਲ ਦੇ ਗਲ ਦੇ ਵਿੱਚ ਹਾਰ ਪਾਉਣੀ ਆ। ਇਹ ਤੇ ਲੋਕਾਂ ਨੇ ਡਿਸਾਈਡ ਕਰਨਾ ਕਿ ਬਠਿੰਡੇ ਦੇ ਵਿੱਚ ਪਹਿਲੀ ਗੱਲ ਹੈ, ਤੁਹਾਡੇ 21 ਕੁ ਮਹੀਨੇ ਦੀ ਸਰਕਾਰ ਹੋ ਗਈ ਆ, ਜਿਹੜਾ ਬਠਿੰਡੇ ਸ਼ਹਿਰ ਦੇ ਵਿੱਚ ਤੁਸੀਂ ਕੀ ਕੀਤਾ ਤੇ ਬਠਿੰਡੇ ਹਲਕੇ ਦੇ, ਲੋਕ ਸਭਾ ਹਲਕੇ ਦੇ ਜਿਹੜੇ ਨੌ ਵਿਧਾਨ ਸਭਾ ਹਲਕੇ ਨੇ, ਤੁਸੀਂ ਉਹਦੇ ਵਾਸਤੇ ਕੀ ਕੀਤਾ ਹੈਗਾ? ਤੁਸੀਂ ਭੁੱਚੋ ਮੰਡੀ 'ਚ ਕੀ ਕਰਤਾ? ਤੁਸੀਂ ਬਠਿੰਡੇ ਕੀ ਕੀਤਾ? ਬਠਿੰਡੇ ਦਿਹਾਤੀ 'ਚ ਕੀ ਕੀਤਾ ਹੈਗਾ? ਤੁਸੀਂ ਤਲਵੰਡੀ ਸਾਬੋ ਕੀ ਕੀਤਾ? ਤੁਸੀਂ ਮੌੜ ਕੀ ਕੀਤਾ? ਤੁਸੀਂ ਰਾਮਪੁਰੇ ਫੂਲ ਕੀ ਕੀਤਾ? ਤੁਸੀਂ ਲੰਬੀ ਕੀ ਕੀਤਾ? ਤੁਸੀਂ ਇਹਨਾਂ ਨੌਵਾਂ ਹਲਕਿਆਂ ਦੇ ਵਿੱਚ ਕਿੰਨਾ ਡਿਵੈਲਪਮੈਂਟ ਕੀਤਾ? ਤੁਹਾਡੇ ਕੋਲ ਉੱਥੇ ਦੋ ਕੈਬਨਿਟ ਮੰਤਰੀ ਨੇ, ਇੱਕ ਤੇ ਫੁੱਲ ਫਲੈਸ਼ ਇਮਾਨਦਾਰੀ ਵਾਲਾ ਤੇ ਸੰਵਿਧਾਨਿਕ ਤੌਰ ਤੇ ਕੈਬਨਿਟ ਮੰਤਰੀ ਨੇ ਲੰਬੀ ਤੋਂ ਗੁਰਮੀਤ ਸਿੰਘ ਖੁੱਡੀਆਂ, ਦੂਜੇ ਜਿਹੜੇ ਨੇ ਜਿਹੜੇ ਗੈਰ ਸੰਵਿਧਾਨਿਕ ਤੌਰ ਤੇ ਕੈਬਨਿਟ ਮੰਤਰੀ ਦਾ ਸਟੇਟਸ ਲਈ ਪਏ ਫਿਰਦੇ ਨੇ ਬਲਜਿੰਦਰ ਕੌਰ, ਉਹ ਨੇ। ਹੁਣ ਤੁਹਾਡੇ ਕੋਲ ਦੋ ਤੇ ਉੱਥੇ ਕੈਬਨਿਟ ਮੰਤਰੀ ਹੈਗੇ ਨੇ, ਇਹ ਨੌ ਹਲਕੇ ਨੇ ਵਿਧਾਨ ਸਭਾ, ਨੌਵਾਂ ਹਲਕਿਆਂ ਦੇ ਵਿੱਚ ਕੀ ਤੁਸੀਂ ਇੰਨਾ ਕੰਮ ਕਰ ਲਿਆ ਕਿ ਲੋਕ ਤੁਹਾਨੂੰ ਵੋਟਾਂ ਪਾ ਦੇਣਗੇ? ਕੰਮ ਕਰੋਗੇ ਤੇ ਫਿਰ ਹਰਸਿਮਰਤ ਕੌਰ ਬਾਦਲ ਦੇ ਗਲ ਦੇ ਵਿੱਚ ਹਾਰ ਦਾ ਹਾਰ ਪੈਣਾ, ਤੇ ਜੇ ਤੁਸੀਂ ਨਹੀਂ ਕੀਤੇ ਹੈਗੇ ਤੇ ਫਿਰ ਕੋਈ ਪਤਾ ਨਹੀਂ ਹੈਗਾ ਕਿ ਤੁਹਾਡੀ ਗਲ ਦੇ ਵਿੱਚ ਹਾਰ ਪੈ ਜੇ। ਇਹ ਨਾ, ਇਹ ਸਵਾਲ ਹੈ। ਲੇਕਿਨ ਕਿਉਂਕਿ ਭਗਵੰਤ ਮਾਨ ਸਾਹਿਬ ਦੀਆਂ ਜਿਹੜੀਆਂ ਟਿੱਪਣੀਆਂ ਜਾਂ ਸਿੱਠਣੀਆਂ ਨਾ, ਉਹ ਲੋਕਾਂ ਨੂੰ ਬੜੀਆਂ ਚੰਗੀਆਂ ਲੱਗਦੀਆਂ ਨੇ, ਪਰ ਉਹ ਵੋਟਾਂ ਦੇ ਵਿੱਚ ਇਸ ਵਾਰ ਕਿੰਨੀਆਂ ਬਦਲਣਗੀਆਂ, ਉਹ ਹਜੇ ਨਿਰਭਰ ਕਰਦਾ, ਕਿਉਂਕਿ ਜਾ ਕੇ ਮਈ ਦੇ ਵਿੱਚ ਇਲੈਕਸ਼ਨ ਹੋਣੀ ਆ। ਔਰ ਜਿਵੇਂ ਉਹ ਕਹਿ ਰਹੇ ਨੇ ਕਿ ਉਹਨਾਂ ਨੇ ਬੜੀ ਇੱਕ ਹੋਰ ਵੱਡੀ ਐਗਜ਼ਾਮਪਲ ਦਿੱਤੀ ਹੈਗੀ ਹੈ ਕਿ ਮੇਰੇ ਨਾਲ ਪੰਜਾਬ ਦੇ ਲੋਕ ਨੇ, ਮੈਨੂੰ ਕਿਸੇ ਦਾ ਡਰ ਨਹੀਂ ਹੈਗਾ। ਪਰ ਉਹਨਾਂ ਨੇ ਇੱਕ ਨਾਲ ਬਾਬੇ ਨਾਨਕ ਦੀ ਤੇ ਬਾਬੇ ਮਰਦਾਨੇ ਦੀ ਉਦਾਹਰਨ ਦੇ ਦਿੰਦੇ ਹੋਏ ਕਿਹਾ, ਉਹਦਾ ਸੁਣਾਈ ਹੈਗੀ ਆ ਤੇ ਕਿ ਵੀ ਸੱਚ ਦੇ ਰਾਹ ਤੇ ਤੁਰਨਾ ਬੜਾ ਔਖਾ, ਤੇ ਕਹਿੰਦੇ ਕਿ ਮੈਂ ਵੀ ਉਸ ਰਾਹ ਤੇ ਤੁਰ ਰਿਹਾ, ਪਰ ਮੈਨੂੰ ਵੀ ਡਰ ਨਹੀਂ, ਕਿਉਂਕਿ ਸਰਪੰਚ ਤੋਂ ਲੈ ਕੇ ਮੁੱਖ ਮੰਤਰੀ ਬਣਾਉਣ ਵਾਲੇ ਲੋਕ ਹੀ ਹੁੰਦੇ ਨੇ ਤੇ ਲੋਕਾਂ ਤੋਂ ਕਾਹਦਾ ਡਰ ਹੈਗਾ। ਪਰ ਹੋਰ ਅੱਜ ਕੱਲ੍ਹ ਸਿਕਿਉਰਿਟੀ ਲੈ ਕੇ ਬਹੁਤ ਸਾਰੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ ਵੀ ਜੇ ਆਮ ਘਰਾਂ ਦੇ ਲੋਕਾਂ ਨੂੰ ਹੀ ਚੁਣੇ ਹੋਏ ਲੋਕਾਂ ਨੇ ਜਿਨ੍ਹਾਂ ਵੱਲੋਂ ਚੁਣ ਕੇ ਭੇਜਿਆ ਗਿਆ, ਉਹਨਾਂ ਤੋਂ ਡਰ ਹੋ ਕੇ ਇੰਨੀਆਂ ਇੰਨੀਆਂ ਸਿਕਿਉਰਿਟੀਆਂ ਲਈਆਂ, ਉਹ ਵੀ ਹੁਣ ਵਿਰੋਧੀ ਗੱਲਾਂ ਕਰਦੇ ਹੈਗੇ ਨੇ। ਸ਼ਾਇਦ ਉਸ ਦਾ ਜਵਾਬ ਪੰਜਾਬ ਸਰਕਾਰ ਜਾਂ aam aadmi party ਕੋਲ ਨਹੀਂ ਆ।